ਫਿਲੌਰ ਪੁਲਿਸ ਹੱਥ ਵੱਡੀ ਸਫਲਤਾ ਲੱਗੀ, ਚਾਰ ਗ੍ਰਾਮ ਹੀਰੋਇਨ ਸਹਿਤ ਦੋ ਕਾਬੂ। ਹਰਪ੍ਰੀਤ ਸਿੰਘ ਪੁੱਤਰ ਤਰਸੇਮ ਸਿੰਘ ਵਾਸੀ ਜੱਲੂਪੁਰ ਖੇੜਾ ਬਾਬਾ ਬਕਾਲਾ ਅੰਮ੍ਰਿਤਸਰ, ਲਵਪ੍ਰੀਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਵਾਸੀ ਚੀਮਾ ਬਾਬਾ ਬਕਾਲਾ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਕੋਲੋਂ ਚਾਰ ਗ੍ਰਾਮ ਹੀਰੋਇਨ ਬਰਾਮਦ ਕੀਤੀ। ਪੁਲਿਸ ਵੱਲੋਂ ਦੋਵਾਂ ਦਾ ਫਿਲੌਰ ਸਿਵਲ ਹਸਪਤਾਲ ਮੈਡੀਕਲ ਕਰਵਾਇਆ ਗਿਆ। ਮਿਲੀ ਜਾਣਕਾਰੀ ਅਨੁਸਾਰ ਹਰਪ੍ਰੀਤ ਸਿੰਘ ਅੰਮ੍ਰਿਤਪਾਲ ਸਿੰਘ ਦਾ ਭਰਾ ਦੱਸਿਆ ਜਾ ਰਿਹਾ ਹੈ। ਫਿਲੌਰ ਪੁਲਿਸ ਨੇ ਅੰਮ੍ਰਿਤਪਾਲ ਦੇ ਭਰਾ ਅਤੇ ਉਸ ਦੇ ਸਾਥੀ ਦਾ ਰਿਮਾਂਡ ਮੰਗਿਆ, ਪਰ ਨਹੀਂ ਮਿਲਿਆ। ਚੌਦਾਂ ਦਿਨ ਲਈ ਕਸਟਡੀ ਵਿੱਚ ਭੇਜ ਦਿੱਤਾ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਤੇ ਵਿਜੇ ਮਾਨ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ।
ਹਿਰਾਸਤ 'ਚ ਭੇਜ ਦਿੱਤਾ। ਉਹਨਾਂ ਕੋਲ ਕੋਈ ਪੁਖਤਾ
ਨਹੀਂ, ਪੁਲਿਸ ਨੇ ਜਿਹੜੇ ਨੇ ਕਿ ਤੱਥ ਕੀ ਅੱਗੇ ਪੇਸ਼ ਕੀਤੇ, ਕੀ ਗੱਲ ਆਖੀ ਗਈ ਪੁਲਿਸ ਵੱਲੋਂ?
ਇਹਨਾਂ ਨੇ ਵੀਡੀਓ ਕੋਈ ਦੱਸਦੇ ਸੀ ਕਿ ਉਹਨਾਂ ਕੋਲ ਪੇਸ਼ ਕਰੋ, ਇਹ ਕੋਈ ਪੁਖਤਾ ਕੋਈ ਸਬੂਤ ਪੇਸ਼ ਨਹੀਂ ਕਰ ਸਕਦੇ ਤੇ ਜੱਜ ਨੇ ਜਿਹੜਾ ਜੁਡੀਸ਼ੀਅਲ ਹਿਰਾਸਤ ਭੇਜਤਾ।
ਹੂੰ ਸੰਦੀਪ ਅਰੋੜਾ ਜਿਹੜਾ ਇੱਕ ਨਾਮ ਦਾ ਹੋਰ ਵਿਅਕਤੀ ਸੀਗਾ, ਉਹਨੂੰ ਪੇਸ਼ ਨਹੀਂ ਕੀਤਾ, ਉਹਨੂੰ ਵੀ ਲੈ ਕੇ ਕੋਈ ਗੱਲਬਾਤ ਹੋਈ?
ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਕੋਈ ਪਤਾ, ਸਾਨੂੰ ਤੇ ਜਾਣ ਨਹੀਂ ਤਾਂ ਅਸੀਂ ਪਰੇ ਖੜੇ ਸੀਗੇ।
ਅੱਛਾ,
ਹਾਂ, ਤੇ ਉਹ ਤੇ ਦੇਖੋ ਤੁਹਾਡੇ ਸਾਹਮਣੇ ਹੋ ਗਿਆ ਸਭ ਕੁਝ।
ਹਾਂ, ਹਰਪ੍ਰੀਤ ਨਾਲ ਗੱਲ ਹੋਈ ਹੈ? ਹਰਪ੍ਰੀਤ ਦਾ ਕੀ ਕਹਿਣਾ?
ਹਰਪ੍ਰੀਤ ਨੂੰ ਜਾਂਦੇ ਜਾਂਦੇ ਬਸ ਆਉਂਦੇ ਮਿਲੇ, ਤੁਹਾਡੇ ਸਾਹਮਣੇ ਦੇਖੇ ਹੀ ਉਹਨਾਂ ਤੋਂ।
ਹੂੰ ਮਤਲਬ ਕਿ ਮਿਲਣ ਨਹੀਂ ਦਿੱਤਾ ਗਿਆ ਪਰਿਵਾਰ ਨੂੰ?
ਨਹੀਂ ਮਿਲ ਨਹੀਂ ਮਿਲ ਤੇ ਹੁਣ ਇਹ ਦੁਬਾਰਾ ਵੀ ਬੜੀ ਕੋਸ਼ਿਸ਼ ਕੀਤੀ ਇਹਨਾਂ ਨੇ ਆਸੇ ਪਾਸੋਂ ਫੋਨ ਕਰਾਉਣ ਦੀ ਕਿ ਜਿਹੜਾ ਵਾ ਵੀ ਸਾਨੂੰ ਰਿਮਾਂਡ ਦੇਣਾ ਚਾਹੀਦਾ, ਪਰ ਜੱਜ ਨੇ ਨਹੀਂ ਮੰਨੀ।
ਤੁਸੀਂ ਨਿਊਜ਼ ਏਟੀਨ ਥੋੜਾ ਥੱਲੇ ਕਰਿਓ। ਹਾਂ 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 ਘੰਟੇ ਡੇਢ ਦੀ ਕਾਰਵਾਈ ਹੋਈ ਹੈ, ਕਿਵੇਂ ਵੇਖਦੇ ਪਏ ਕਿ ਪੁਲਿਸ ਨੇ ਇਸ ਮਾਮਲੇ ਨੂੰ ਕਿੱਦਾਂ ਪੇਸ਼ ਕੀਤਾ ਹੈ?
ਇੱਕ ਵਾਰੀ ਫਿਰ ਕਲੀਅਰ ਕਰ ਦਿਓ ਜੀ ਰਿਮਾਂਡ ਨੂੰ।
ਇਹ ਦੇਖੋ,
ਯਾਰ, ਬ੍ਰੇਕਿੰਗ ਨਿਊਜ਼ ਥੱਲੇ ਕਰ ਲਓ, ਦਾੜੀ ਥੋੜਾ ਨੱਪਣੀ ਹੈ, ਮੂੰਹ ਤੇ ਤਾਂ ਨਹੀਂ ਕਰਨਾ।
ਹਾਂਜੀ, ਕੋਈ ਮਿਲਿਆ?
ਰਿਮਾਂਡ ਇੱਕ ਵਾਰੀ ਦੁਬਾਰਾ ਕਲੀਅਰ ਕਰ ਦਿਓ। ਨਹੀਂ, ਰਿਮਾਂਡ ਕੋਈ ਨਹੀਂ ਮਿਲਿਆ
ਨਹੀਂ, ਇਹਨਾਂ ਨੇ ਦਸ ਦਿਨ ਦੇ ਰਿਮਾਂਡ ਦੀ
ਲਾਸਟ ਗੱਲ ਹੋਈ ਕੋਈ?
ਯਾਰ, ਥੱਲੇ ਕਰ, ਥੋੜਾ ਥੱਲੇ ਕਰਨਾ।
ਮੰਗ ਕੀਤੀ ਸੀ, ਪਰ ਜੱਜ ਸਾਹਿਬ ਨੇ ਜਿਹੜਾ ਇਹਨਾਂ ਨੂੰ ਕਿਹਾ, ਜਿਹੜਾ ਕੋਈ ਬਣਾਈ ਸੀ ਵੀਡੀਓ ਕਹਿੰਦੇ ਸੀ,
ਜੀ।
ਹਾਂ
ਉਹ ਇਹ ਪੇਸ਼ ਨਹੀਂ ਕਰ ਸਕੇ
ਸਾਹਮਣੇ ਦੇਖ ਕੇ ਗੱਲ ਕਰੋ ਜੀ।
ਹੂੰ
ਤੇ ਇਹ ਕਰਕੇ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਉਹਨਾਂ ਕੋਈ
ਘੰਟਾ ਡੇਢ ਦਾ ਸਮਾਂ ਹੋਇਆ, ਕਿਵੇਂ ਵੇਖਦੇ ਪਏ ਹੋ ਕਿ ਕੀ ਇਹ
ਯਾਰ, ਗੱਲ ਪੂਰੀ ਹੋਣ ਦਿਓ ਯਾਰ, ਇੱਕ ਮਿੰਟ।
ਜੁਡੀਸ਼ੀਅਲ ਹਿਰਾਸਤ
ਪੁਲਿਸ ਨੇ ਰੱਖਿਆ ਹੈ?
ਰਿਮਾਂਡ ਮਿਲਿਆ ਜਾਂ ਨਹੀਂ?
ਦੇ ਵਿੱਚ ਨਹੀਂ ਨਹੀਂ ਕੋਈ ਰਿਮਾਂਡ
ਨਹੀਂ ਮਿਲਿਆ ਜੀ ਰਿਮਾਂਡ ਕੋਈ ਵੀ?
ਤੁਹਾਡੀ ਹਰਪ੍ਰੀਤ ਦੇ ਨਾਲ ਗੱਲ ਹੋਈ ਬਾਈ ਜੀ?
ਕੀ ਕੋਈ ਟਿੱਪਣੀ ਕੀਤੀ ਅਹ, ਕੋਰਟ ਨੇ ਇਸ ਪੂਰੇ ਮਸਲੇ ਤੇ?
ਨਹੀਂ। ਦੇਖੋ, ਸਾਹੀਂ ਤਾਂ ਬਾਹਰ ਹੀ ਖੜੇ ਹੈਗੇ, ਸਾਨੂੰ ਜਿੱਦਾਂ ਇਹ ਖਬਰ ਮਿਲੀ ਆ ਕਿ ਉੱਥੇ ਜਿਹੜਾ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜਤਾ ਉਹਨਾਂ ਨੇ, ਤੇ ਬਾਅਦ ਦੇ ਵਿੱਚ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੋਰ ਆਸੇ ਪਾਸੋਂ ਫੋਨ ਘੁਮਾ ਕੇ
ਜੀ।
ਹਾਂ,
ਕਿ ਜਿਹੜਾ ਸਾਨੂੰ ਰਿਮਾਂਡ ਦਿੱਤਾ ਜਾਵੇ। ਉਹਨਾਂ ਨੇ ਕਿਹਾ ਹੁਣੇ ਇਹਨਾਂ ਨੂੰ ਭੇਜੋ।
ਜੋ ਕਾਰਵਾਈ ਐਸ ਪੁਲਿਸ ਨੇ ਇੱਕ ਡੇਢ ਘੰਟਾ ਅੰਦਰ ਕੋਰਟ ਤੇ ਕੀਤੀ, ਇਹਨੂੰ ਕਿਵੇਂ ਵੇਖਦੇ ਪਏ ਹੋ ਤੁਸੀਂ?
ਇਹਨੂੰ ਸਿਰ ਸਾਈਡ ਕਰ ਯਾਰ।
ਇਹ ਦੇਖੋ, ਤੁਹਾਨੂੰ ਤੁਹਾਨੂੰ ਪਹਿਲਾਂ ਤੇ ਦੱਸ ਰਹੇ ਆ ਕਿ ਸਾਜ਼ਿਸ਼ ਕੋਈ ਕਰ ਰਹੇ ਆ, ਇਹ ਸਾਡੇ ਪਰਿਵਾਰ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਕੋਈ ਨਾ ਕੋਈ ਜਿਹੜਾ ਵਾ ਬੜਾ ਤਕੜਾ ਸਾਜ਼ਿਸ਼ ਰਚੀ ਜਾ ਰਹੀ
ਹਾਂ ਹਾਂ।
ਇੰਨੇ ਕਈ ਘੰਟੇ ਲਗਾਤਾਰ ਅ, ਅੰਦਰ ਕਾਰਵਾਈ ਚੱਲਦੀ ਰਹੀ, ਕੀ ਕੁਝ ਕੋਈ ਪਤਾ ਲੱਗਿਆ ਕੀ ਗੱਲਬਾਤ ਹੋਈ ਅੰਦਰ?
ਹੈ। ਬਸ ਇਹੀ ਦੁਬਾਰਾ ਦੁਬਾਰਾ ਕਰ ਰਹੇ ਸੀਗੇ ਕਿ ਸਾਨੂੰ ਕਿਸ ਤਰ੍ਹਾਂ ਪਤਾ ਨਹੀਂ ਹੁਣ ਕਿਹਦੇ ਕੋਲ ਫੋਨ ਕਰਾ ਰਹੇ ਸੀਗੇ ਵੀ ਜਦ ਕਿਸ ਤਰ੍ਹਾਂ ਸਾਡਾ ਜਿਹੜਾ ਰਿਮਾਂਡ ਦਿੱਤਾ, ਰਿਮਾਂਡ ਦੀ ਜ਼ਰੂਰਤ ਹੈ। ਇਸ ਕਰਕੇ
ਹੁਣ ਕਿਹੜੀ ਜੇਲ੍ਹ ਭੇਜਿਆ ਜੀ ਇੱਥੋਂ?
ਅੱਛਾ,
ਇੱਥੋਂ ਹੁਣ ਅੱਜ ਸ਼ਾਇਦ ਨਹੀਂ ਭੇਜਣਗੇ, ਕਹਿੰਦੇ ਕਿ ਇਸ ਟਾਈਮ ਲੈਂਦੇ ਨਹੀਂ ਕੋਰਟ ਦੇ ਵਿੱਚ, ਉੱਥੇ ਜੇਲ੍ਹ ਦੇ ਵਿੱਚ, ਤੇ ਬਾਅਦ ਦੇ ਵਿੱਚ ਹੁਣ ਦੇਖੋ ਕੱਲ੍ਹ ਨੂੰ ਭੇਜਦੇ ਨੇ ਪਤਾ।
ਹੂੰ ਮੁਲਜ਼ਮ ਦੋ ਹੀ ਪੇਸ਼ ਕੀਤੇ ਨੇ?
ਹਾਂ, ਦੋ ਹੀ ਧੰਨਵਾਦ।
ਦੋ ਪੇਸ਼ ਕੀਤੇ, ਠੀਕ ਹੈ।
ਥਾਣਾ ਫਿਲੌਰ, ਜੋ ਨਾਲ ਮੇਰੀ ਪੁਲਿਸ ਪਾਰਟੀ ਸਰਕਾਰੀ ਗੱਡੀ ਤੇ ਅਸੀਂ ਸ਼ਾਮ ਵੇਲੇ ਰੂਟੀਨ ਦੀ ਗਸ਼ਤ ਕਰ ਰਹੇ ਸੀ, ਜਦੋਂ ਅਸੀਂ ਹਾਈਵੇ ਫਿਲੌਰ ਤੋਂ ਜੋ ਮਿਲਟਰੀ ਕੈਂਪ ਦੇ ਸਾਹਮਣੇ ਖੱਬੀ ਸਾਈਡ ਦੇ ਉੱਤੇ ਜਿੱਥੇ ਇੱਕ ਕਰੇਟਾ ਗੱਡੀ ਵਾਈਟ ਕਲਰ ਜੋ ਸ਼ੱਕੀ ਹਾਲਤ ਵਿੱਚ ਖੜੀ ਸੀ, ਜਿਸ ਤੇ ਅਸੀਂ ਗੱਡੀ ਰੋਕ ਕੇ ਉਸ ਨੂੰ ਰੂਟੀਨ ਦੀ ਚੈਕਿੰਗ ਦੇ ਵਿੱਚ ਚੈੱਕ ਕੀਤਾ, ਜਿਸ ਨੇ ਸਾਈਡ ਜੋ ਵਿੰਡੋ ਸੀ ਉਹਨਾਂ ਦੇ ਸ਼ੀਸ਼ਿਆਂ ਨੂੰ ਵੀ ਬਲੈਕ ਜਾਲੀਆਂ ਲੱਗੀਆਂ ਹੋਈਆਂ ਸੀ, ਵਿੰਡ ਜੋ ਸ਼ੀਸ਼ਾ ਸੀ ਉਹਨੂੰ ਵੀ ਕਵਰ ਕੀਤਾ ਹੋਇਆ ਸੀ ਅੰਦਰ ਬਾਹਰੋਂ ਪਿਛਲੇ ਸ਼ੀਸ਼ੇ ਨੂੰ ਵੀ, ਜਿਸ ਤੇ ਸਾਨੂੰ ਸ਼ੱਕ ਪਈ ਤਾਂ ਅਸੀਂ ਬਾਰੀ ਖੋਲ੍ਹ ਕੇ ਚੈੱਕ ਕਰਨ ਲੱਗੇ ਤਾਂ ਉਸ ਦੇ ਵਿੱਚੋਂ ਦੋ ਨੌਜਵਾਨ ਬੈਠੇ ਸੀ ਜੋ ਕੋਈ ਚੀਜ਼ ਦਾ ਕੋਈ ਸੇਵਨ ਕਰ ਰਹੇ ਸੀ, ਜਿਨ੍ਹਾਂ ਯਕਦਮ ਕੋਈ ਆਪਣੇ ਹੱਥਾਂ 'ਚ ਫੜੀਆਂ ਚੀਜ਼ਾਂ ਆਪਣੀਆਂ ਸੀਟਾਂ ਹੇਠਾਂ ਲੁਕਾਉਣੀਆਂ ਛੁਪਾਉਣੀਆਂ ਸ਼ੁਰੂ ਕੀਤੀਆਂ, ਜਿਸ ਤੇ ਅਸੀਂ ਮੌਕਾ ਪਰ ਡੀਐਸਪੀ ਸਾਹਿਬ ਸ੍ਰੀ ਸਰਵਨਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਨੂੰ ਬੁਲਾਇਆ, ਜਿਨ੍ਹਾਂ ਦੇ ਦੌਰਾਨ ਅਸੀਂ ਜੋ ਉਹਨਾਂ ਨੂੰ ਆਪਣੀ ਤਲਾਸ਼ੀ ਕਰਨ ਤੇ ਬਾਰੇ ਜੋ ਕਾਨੂੰਨੀ ਰਾਈਟ ਪ੍ਰਾਪਤ ਹੈ ਉਹਦੇ ਬਾਰੇ ਜਾਣੂ ਕਰਵਾਇਆ। ਉਹਨਾਂ ਦੀ ਨਿਗਰਾਨੀ ਹੇਠ ਜੋ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਇੱਕ ਨੌਜਵਾਨ ਜਿਸ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਹੈਪੀ ਸਨ of Tarsem Singh ਵਾਸੀ ਪਿੰਡ ਜੱਲੂ ਖੇੜਾ ਜੱਲੂਪੁਰ ਖੇੜਾ, ਥਾਣਾ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਅਤੇ ਦੂਜਾ ਜੋ ਡਰਾਈਵਰ ਸੀਟ ਤੇ ਬੈਠਾ ਸੀ ਉਸਨੇ ਆਪਣਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਸਨ of Gurpreet Singh ਵਾਸੀ ਪਿੰਡ ਚੀਮਾਬਾਠ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਦੱਸਿਆ। ਜੋ ਇਹਨਾਂ ਦੀ ਤਲਾਸ਼ੀ ਕਰਨ ਤੇ ਜੋ ਹਰਪ੍ਰੀਤ ਸਿੰਘ ਹੈਪੀ ਆ ਉਸ ਦੀ ਪਜਾਮੇ ਦੀ ਜੇਬ ਦੇ ਵਿੱਚੋਂ ਇੱਕ ਪੋਲੀਥੀਨ ਜੋ ਪਾਰਦਰਸ਼ੀ ਸੀ, ਉਸ ਵਿੱਚੋਂ ਵਾਈਟ ਕਲਰ ਦਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਸ ਨੂੰ ਉਹਨਾਂ ਉੱਥੇ ਮੌਕੇ ਤੇ ਕੰਡੇ ਤੇ ਤੋਲਿਆ ਗਿਆ ਜੋ ਚਾਰ ਗ੍ਰਾਮ ਹੋਇਆ।
ਅਤੇ ਉਸ ਦੇ ਇੱਕ ਜੇਬ ਵਿੱਚੋਂ ਲਾਈਟਰ ਤੇ ਇੱਕ ਵੀਹ ਰੁਪਏ ਦੇ ਨੋਟ ਦੀ ਜੋ ਪਾਈਪ ਬਣਾਈ ਹੋਈ ਸੀ, ਜਿਸ ਨਾਲ ਉਹ ਨਸ਼ਾ ਕੰਜ਼ਿਊਮ ਕਰਨ ਲਈ ਵਰਤੀ ਜਾਂਦੀ ਆ, ਇੱਕ ਹੋਰ ਰਿਕਵਰ ਹੋਈ ਆ। ਸੈਕੰਡ ਜੋ ਪਰਸਨ ਡਰਾਈਵਰ ਸੀਟ ਤੇ ਬੈਠਾ ਸੀ, ਲਵਪ੍ਰੀਤ ਸਿੰਘ, ਲਵਪ੍ਰੀਤ ਸਿੰਘ ਦੇ ਜੋ ਪੈਂਟ ਦੀ ਪਿਛਲੀ ਜੇਬ ਵਿੱਚੋਂ ਇੱਕ ਕੰਡਾ ਬਰਾਮਦ ਹੋਇਆ ਤੇ ਦੋ ਲਾਈਟਰ ਤੇ ਜੋ ਕੰਜ਼ਿਊਮ ਕਰਨ ਲਈ ਪਾਈਪ ਵਰਤੀ ਜਾਂਦੀ ਸੀ, ਵੀਹ ਰੁਪਏ ਦਾ ਨੋਟ, ਉਹ ਬਰਾਮਦ ਹੋਇਆ। ਉਸ ਤੋਂ ਉਪਰੰਤ ਜਦੋਂ ਇਹਨਾਂ ਦੀ ਗੱਡੀ ਨੂੰ ਚੈੱਕ ਕੀਤਾ ਗਿਆ ਤਾਂ ਗੱਡੀ ਵਿੱਚੋਂ ਇੱਕ ਛੋਟਾ ਪਰਸ ਮਿਲਿਆ। ਪਰਸ ਦੇ ਵਿੱਚ ਵੀ ਇੱਕ ਉਹ ਜੋ ਸਿਲਵਰ ਪੇਪਰ ਸੀ, ਜੋ ਲਿਬੜੇ ਹੋਏ ਸੀ, ਉਹਦੇ ਨਾਲ ਉਹਦੇ ਨਾਲ ਜੋ ਉਹਨੂੰ ਵੀ ਵਰਤਿਆ ਜਾਂਦਾ ਸੀ, ਉਸ ਨੂੰ ਵੀ ਅਸੀਂ ਕਬਜ਼ਾ ਵਿੱਚ ਲਿਆ। ਇਹਨਾਂ ਦੇ ਬਰਖਲਾਫ ਅਸੀਂ ਮੁਕੱਦਮਾ ਨੰਬਰ ਇੱਕ ਸੌ ਬਾਨਵੇਂ ਮਿਤੀ ਬਾਰਾਂ ਸੱਤ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਬਾਈ, ਸਤਾਈ, ਇਕਾਹਠ, ਪਚਾਸੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ, ਜੋ ਇਹਨਾਂ ਨੂੰ ਉਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਇਹਨਾਂ ਨੇ ਪੁੱਛਗਿੱਛ ਕੀਤੀ ਗਈ ਹੈ। ਪੁੱਛਗਿੱਛ ਤੇ ਜੋ ਇਹਨਾਂ ਨੇ ਦੱਸਿਆ ਕਿ ਅਸੀਂ ਜੋ ਨਸ਼ਾ ਕਰੀਬ ਤਿੰਨ ਸਾਲ ਤੋਂ ਪੀਣ ਦੇ ਆਦੀ ਆ। ਦੁਬਈ ਵਿੱਚ ਵੀ ਇਹ ਦੋਨੇ ਇਕੱਠੇ ਰਹੇ ਨੇ, ਇਹ ਇਕੱਠੇ ਹੀ ਕਲਾਸ ਫੈਲੋ ਨੇ ਔਰ ਇਹ ਲੁਧਿਆਣਾ ਤੋਂ ਸੰਦੀਪ ਅਰੋ- ਅਰੋੜਾ ਦੇ ਨਾਮ ਦੇ ਵਿਅਕਤੀ ਕੋਲੋਂ ਨਸ਼ਾ ਲੈ ਕੇ ਆਉਂਦੇ ਆ। ਉਸ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਲਿਆਏ ਆ ਔਰ ਉਹਦੀ ਵੀ ਅੱਗੇ ਪੁੱਛਗਿੱਛ ਚੱਲ ਰਹੀ ਆ, ਜੋ ਅੱਜ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਅਗਲੀ ਕਾਰਵਾਈ ਜੋ ਅਮਲ ਵਿੱਚ ਲਿਆਂਦੀ ਜਾਵੇਗੀ।